ਮਨ ਸੂਖਸ਼ਮ ਸਰੀਰ ਹੈ ਇਨਰਲ ਬਾਡੀ ਹੈ ਸਰੀਰ ਦੇ ਅੰਦਰ ਇੱਕ ਸੂਖਸ਼ਮ ਸਰੀਰ ਕਈ ਪੁਰਸ਼ ਇਸ ਢੰਗ ਨਾਲ ਵੀ ਜੀਂਦੇ ਨੇ ਔਰ ਇਤਨੀ ਉੱਚੀ ਜ਼ਿੰਦਗੀ ਬਤੀਤ ਕਰਦੇ ਨੇ ਵਕਤੀ ਤੌਰ ਤੇ ਸੂਖਸ਼ਮ ਸਰੀਰ ਦਾ ਸੰਬੰਧ ਅਸਥੂਲ ਸਰੀਰ ਨਾਲ ਤੋੜ ਵੀ ਦਿੰਦੇ ਨੇ ਕੁਝ ਦਿਨਾਂ ਲਈ ਕੁਝ ਘੰਟਿਆਂ ਲਈ ਕੁਝ ਸਮੇਂ ਲਈ ਸਨਾਤਨ ਜਗ ਦੇ ਮਹਾਨ ਜਗਤ ਗੁਰੂ ਸ਼ੰਕਰ ਆਚਾਰੀਆ ਇੱਕ ਮਹੀਨੇ ਆਪਣੇ ਸਰੀਰ ਚੋਂ ਨਿਕਲ ਗਏ ਇਹਨਾਂ ਨੇ ਆਪਣਾ ਸੂਖਸ਼ਮ ਸਰੀਰ ਜਿਹਨੂੰ ਜੋਤ ਕਹਿੰਦੇ ਨੇ ਮਨ ਕਹਿੰਦੇ ਨੇ ਕੱਢ ਦਿੱਤਾ ਚੇਲਿਆਂ ਨੂੰ ਕਿਹਾ ਇਸ ਸਰੀਰ ਦੀ ਰੱਖਿਆ ਕਰਨੇ ਮੈਂ ਇੱਕ ਮਹੀਨੇ ਬਾਅਦ ਆਵਾਂਗਾ ਪਿਛੋਕਰ ਸਾਰੀ ਗਾਥਾ ਨਾ ਸੁਣਾਵਾਂ ਕੀ RAM RAJ ਵੀ ਕਰ ਲੈਂਦੇ ਸੰਧਨ ਗੁਰੂ ਹਰ ਰਾਏ ਸਾਹਿਬ ਜੀ ਦੇ ਸਹਿਬਜ਼ਾਦ। ਆਪਣੀ ਪਤਨੀ ਨੂੰ ਕਹਾਂ ਮੈਂ 7 ਦਿਨ ਬਾਅਦ ਆਵਾਂ। ਮੈਂ ਹੋਰ ਮੰਡਲਾਂ ਵਿੱਚ ਜਾਣਾ। ਮੇਰੀ ਦੇਹੀ ਦਾ ਖਿਆਲ ਰੱਖੇ। ਮੇਰੇ ਸਰੀਰ ਦਾ ਖਿਆਲ ਰੱਖੇ। RAM RAJ ਮਸੰਦਾਨ ਨੂੰ ਮੌਕਾ ਮਿਲ ਗਿਆ RAM RAI ਦੀ ਦੇਹੀ ਨੂੰ ਅਗਲਾ ਲਈਏ ਤੇ ਆਪਾਂ ਖੁਦ ਗੁਰੂ ਬਣੇ ਇਹ ਵਿਚਾਰ ਰੋੜ ਹੈ ਇਹਨੂੰ ਹਟਾਓ ਅਰਥੀ ਸਜਾ ਲਈ ਅਰਥੀ ਕੱਢਣ ਲੱਗੇ RAM RAI ਦੀ ਪਤਨੀ ਜ਼ਾਰੋ ਜ਼ਾਰ ਰੋਂਦੀਏ ਗੁਸਟੋ ਇੱਕ ਹਫਤਾ ਤੋਡੀਟ ਕਰੋ ਅਜੇ ਤਿੰਨ ਦਿਨ ਬਣੇ ਮੈਂ ਲੋ ਖੇ ਕੇ ਨੇ ਸਤ ਦਿਨ ਆਵਾਜ਼ ਮੈਂ ਆਵਾਂ ਉਠੇ ਕਰੋ ਨਹੀਂ ਇਹ ਮਰ ਗਏ ਇਹ ਮਰ ਗਏ ਬੜੇ ਉਸ ਨੇ ਤਰਲੇ ਪਰ ਬੜੇ ਉਸ ਨੇ ਰੋਦਨ ਕੀਤਾ ਮਸੰਦਾ ਦੀ ਤਾਕਤ ਲੈ ਗਏ ਸਮਸ਼ਾਨ ਦਾ ਅਗਲਾ ਦਿਤੀ ਅਧਾ ਸਰੀਰ ਜਲ ਗਿਆ ਰਾਮ ਰਾਏ ਦਾ ਸੂਖਸ਼ਮ ਸਰੀਰ ਆਇਆ ਸਰ ਪਿੰਜਰਾ ਜਲ ਚੁਕੇ ਅਸੀ ਘਰ ਜਲ ਚੁਕੇ ਅਸੀ ਘਰ ਰਹਿਣ ਦੇ ਲਾਇਕ ਨਹੀਂ ਰਿਹਾ ਫਿਰ ਵੀ ਉਸ ਸੂਖਮ ਸਰੀਰ ਨੇ ਅਸਥੂਲ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅੱਗ ਉਸ ਸੂਖਮ ਸਰੀਰ ਨੂੰ ਨਹੀਂ ਸਾੜਦੀ ਪਾਣੀ ਨਹੀਂ ਗੋਬਦਾ ਉਸ ਸਰੀਰ ਵਿੱਚ ਪ੍ਰਵੇਸ਼ ਕਰਕੇ ਰਾਮ ਰਾਏ ਉੱਚੀ ਆਵਾਜ਼ ਵਿੱਚ ਬੋਲੇ ਦੁਸ਼ਟੋ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਸਾੜਿਆ ਗੁਰੂ ਤੁਹਾਨੂੰ ਜ਼ਿੰਦਾ ਸਾੜੇ ਤੁਸੀਂ ਮੈਨੂੰ ਜ਼ਿੰਦਾ ਜਲਾ ਦਿੱਤਾ ਹੈ ਗੁਰੂ ਤੁਹਾਨੂੰ ਜ਼ਿੰਦਾ ਜਲਾਏਗਾ ਕਿਨ ਸਾਰਿਆਂ ਹੀ ਮਸੰਦਾ ਨੂੰ ਡੇਰਾ ਦੋਂ ਦੇ ਵਿੱਚ ਜ਼ਿੰਦਾ ਜਲਾਇਆ ਗਿਆ ਇਸ ਇਸ ਤਰ੍ਹਾਂ ਦੀ ਅਨੇਕਾਂ ਘਟਨਾਵਾਂ ਹੈ ਆਪਾਂ ਜਿੰਨੇ ਬੈਠੇ ਨੇ ਇਤਨੇ ਸਤਸੰਗ ਵਿੱਚ ਸੂਖਮ ਸਰੀਰ ਹੋਣਗੇ ਇਤਨੇ ਹਣ ਕਿੜੇ ਸੂਖਮ ਸਰੀ ਪਰਮ ਹੰਤੇ ਉਹ ਸਿੱਧ ਪੁਰਸ਼ ਜੋ ਇਸ ਅਸਥਨ ਦੇ ਹੀ ਦੇ ਕਿਧਰੇ ਵੀ ਹੋਣ ਕਿ ਕਿਸੇ satsang ਨੂੰ ਮਨ ਭਾਵਦਾ ਉਹ ਦੇਖ ਲੈਣ ਦੂਰ ਹੋ ਤੇ ਸਰੀਰ ਨਾਲ ਪਹੁੰਚਣਾ ਬੜਾ ਔਖਾ ਹੋਵੇ ਸੂਖਮ ਸਰੀਰ ਕਢ ਲੈਣ ਨੂੰ ਪਹੁੰਚਾ ਪਰਮ ਦੂਸਰਾ ਜਿਨ੍ਹਾਂ ਦੀ ਮੌਤ ਹੋ ਗਈ ਸਰੀਰ ਦੀ ਮੌਤ ਹੋ ਗਈ ਤੇਦੀ ਮੌਤ ਡੇਢ ਡੇਰੀ ਹੋ ਜਾਂਦਾ ਮਿੱਟੀ ਹੋ ਜਾਂਦਾ ਸੂਖਸ਼ਮ ਸਰੀਰ ਦਾ ਜਲਾਇਆ ਜਾਂਦਾ ਇਹ ਡੇਢ ਡੇਰੀ ਹੁੰਦਾ ਆਮ ਹਾਲਾਤ ਦੇ ਸਰੀਰ ਦੀ ਮ੍ਰਿਤੂ ਤੋਂ ਬਾਅਦ ਸੂਖਸ਼ਮ ਸਰੀਰ 13 ਦਿਨਾਂ ਦੇ ਅੰਦਰ ਕਿਧਰੇ ਨਾ ਕਿਧਰੇ ਗਰਭ ਵਿੱਚ ਪ੍ਰਵੇਸ਼ ਕਰ ਜਾਂਦਾ ਪਰ ਉਹ ਵਕਤ ਮੌਤ ਹੋ ਰਹੀ ਹੈ ਹਰ ਵਕਤ गर्भ ਦੇ ਪ੍ਰਵੇਸ਼ ਕਰਨ ਦੀ ਸਹੋਲਿਅ ਸੰਸਾਰ ਵਿੱਚ ਮੌਜੂ 13 ਦਿਨਾਂ ਦੇ ਅੰਦਰ ਅੰਦਰ ਇਹ ਸੂਖਸ਼ਮ ਦੇਹੀ ਕਿਧਰੇ ਨਾ ਕਿਧਰੇ ਪ੍ਰਵੇਸ਼ ਕਰ ਜਾਂਦੀ ਜੋ ਆਮ ਸਾਧਾਰਨ ਲੋਕ ਨੇ ਸਾਧਾਰਨ ਕਿਸ ਨੂੰ ਕਹੋਗੇ ਸੱਚ ਵੀ ਬੋਲਦੇ ਰਹੇ ਝੂਠ ਵੀ ਬੋਲਦੇ ਰਹੇ ਪੁੰਨ ਵੀ ਕਰਦੇ ਰਹੇ ਪਾਪ ਵੀ ਕਰਦੇ ਰਹੇ ਸੰਸਗ ਵੀ ਕਰਦੇ ਰਹੇ ਕੁਸੰਗਤ ਵੀ ਕਰਦੇ ਰਹੇ ਸਾਰੇ ਕੋਈ ਗੁਰਬਾਣੀ ਦੀ ਕਥਾ ਵੀ ਸੁਣੀਏ ਗੁਰਬਾਣੀ ਦਾ ਪਾਠ ਵੀ ਕਰੀਏ ਗੰਦੇ ਗੀਤ ਵੀ ਅਦਾ ਕਰੀਏ ਇਕਦਮ ਅੱਗੇ ਚਲਦੇ ਰਹੇ ਕਲਮ ਪਿੱਛੇ ਚਲਦੇ ਰਹੇ ਨਾ ਅੱਗੇ ਗਏ ਨਾ ਪਿੱਛੇ ਗਏ ਉੱਥੇ ਦੇ ਉੱਥੇ ਇਹਨਾਂ ਨੂੰ ਸਾਧਾਰਨ ਕਹਿੰਦੇ ਇਹ 13 ਦਿਨਾਂ ਦੇ ਅੰਦਰ ਕਿਤੇ ਨੇ ਮੈਂ ਕਿਧਰੇ ਗਰਭ ਵਿੱਚ ਪ੍ਰਵੇਸ਼ ਕਰ ਜਾਂਦੇ ਜਿਹੜੇ ਅਸਾਧਾਰਨ ਸਾਧਾਰਨ ਨਹੀਂ ਹੈ ਅਸਾਧਾਰਨ ਅਸਾਧਾਰਨ ਕੌਣ بڑا بھجن کیتا ہے بڑا نام جب ہے بڑی سیوا کیتی ہے، بڑی بندگی کیتی ہے <coughs> لیکن موک گتی تک نہیں پہنچ سکے <coughs> در تک نہیں پہنچ سکے گھر تک نہیں پہنچ سکے رستے چی جی رہے گا. در کی سمجھ نہیں سی سمجھ سی گھر کی سمجھ نہیں سی سمجھ سی ਕਿਰਕੋ ਨਹੀਂ ਪਹੁੰਚੇ ਵਾਟ ਲੰਬੀ ਪੈਂਡਾ ਵਿਖੜ ਤੁਸੀ ਆਖੋਗੇ ਉਹ ਰਸਤਾ ਕਿਹੜਾ ਹੈ ਉਹ ਪੈਂਡਾ ਕਿਹੜਾ ਹੈ ਹੁਣ ਮੈਂ ਅਰਜ਼ ਕਰਾਂ ਉਹ ਚੱਲਣ ਦੇ ਨਾਲ ਹੀ ਰਸਤਾ ਬਣਦਾ ਉਹ ਜ ਕੋਈ ਨਹੀਂ ਉਹ ਜ ਕੋਈ ਨਹੀਂ ਦੋ ਪੰਕਤੀਆਂ ਮੈਂ ਤੁਹਾਨੂੰ ਸਰਵਨ ਕਰਾਵਾਂ ਗੁਰਮੁਖ ਖੋਜ ਅਗਮ ਹੈ ਜਿਉਂ ਜਲ ਅੰਦਰ ਮੀਨ ਫਿਰਦਾ ਗੁਰਮੁਖ ਖੋਜ ਅਲਕ ਹੈ ਜਿਉ ਆਕਾਸ਼ੇ ਪੰਖ ਉਡੰਦਾ ਮੱਛੀ ਜੈਸੇ ਪਾਣੀ ਵਿੱਚ ਚਲਦੀ ਹੈ ਉਹਦੇ ਚੱਲਣ ਨਾਲ ਰਸਤਾ ਬਣਦਾ ਓੰਜ ਕੋਈ ਰਸਤਾ ਨਹੀਂ ਕੋਈ ਰਸਤਾ ਚਲਦੀ ਹੈ ਤੇ ਰਸਤਾ ਬਣਦਾ ਓੰਜ ਨਹੀਂ ਪੰਛੀ ਆਕਾਸ਼ ਦੇ ਜਦ ਉਡਦਾ ਹੈ ਉਡਦੇ ਹੀ ਮਾਰਗ ਬਣਦਾ ਹੈ ਓੰਜ ਕੋਈ ਮਾਰਗ ਨਹੀਂ ਗੁਰਮੁਖ ਅਭਿਆਸੀ ਜਿਵੇਂ ਵਾਹਿਗੁਰੂ ਵਾਹਿਗੁਰੂ ਜਪਦਾ ਜਪਣ ਨਾਲ ਰਸਤਾ ਬਣਦਾ ਓਹ ਕੋਈ ਰਸਤਾ ਨਹੀਂ ਕੋਈ ਰਸਤਾ ਜਪਨੇ ਰਸਤਾ ਬਣਿਆ ਗੁਰਮੁਖ ਖੋਜ ਅਗਮ ਹੈ ਜਿਉਂ ਜਲ ਅੰਦਰ ਮੀਨ ਪਰੰਦਾ ਮੱਛੀ ਚਲ ਪਈ ਰਸਤਾ ਬਣਦਾ ਗਿਆ ਏਨੇ ਜਪ ਆਰੰਭ ਕਰ ਦਿੱਤਾ ਹੈ ਅੰਮ੍ਰਿਤ ਵੇਲੇ ਵਾਹਿਗੁਰੂ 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 ਇਹ ਜਪਨਾ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬਣਨੇਗਾ ਦੇ ਵਿਅਰਥ ਨਹੀਂ ਜਾਏਗਾ ਰਸਤਾ ਬਣੇਗਾ ਇਹ ਹੀ ਗੱਲ ਵਖਰੀ ਹੈ ਕਿ ਜੀਵਨ ਰਸਤੇ 'ਚ ਹੀ ਰਹਿ ਜਾਏ ਜਾਂ ਘਰ ਪਹੁੰਚੇ ਜਿਹੜੇ ਚੱਲਤੇ ਪਰ ਰਸਤੇ 'ਚ ਹੀ ਰਹਿ ਗਏ ਘਰ ਤੱਕ ਨਾ ਪਹੁੰਚੇ ਇਹਨਾਂ ਨੂੰ ਅਸਾਧਾਰਨ ਕਹਿੰਦੇ ਨੇ ਇਹ ਸਾਧਾਰਨ ਲੋਕ ਨਹੀਂ ਨੇ ਅਸਾਧਾਰਨ ਨੇ ਇਹ ਸੂਖਮ ਦੇਹੀ ਬਹੁਤ ਜਲਦ ਜਨਮ ਨਹੀਂ ਲੈ ਲੈਂਦੇ ਇਹ ਸੂਖਸ਼ਮ ਸਰੀਰ ਬਹੁਤ ਛੇਤੀ ਗਰਭ ਦੇ ਚ ਪ੍ਰਵੇਸ਼ ਨਹੀਂ ਕਰਦਾ ਕਿਉਂ ਜਿੰਨੀ ਵਾਰ ਇਸਨੇ ਤੈ ਕੀਤੀ ਹੈ ਚਲ ਚਲ ਕੇ ਇਤਨੇ ਸੰਸਕਾਰਾਂ ਵਾਲੀ ਕੋਈ ਮਾਂ ਹੋਵੇ ਤਾਂ ਗਰਭ ਦੇ ਚ ਪ੍ਰਵੇਸ਼ ਕਰਨਗੇ ਵਰਨਾ ਨਹੀਂ ਇਸ ਤਰ੍ਹਾਂ ਦੀ ਕੋਈ ਮਾਂ ਹੋਵੇ ਜਿਹੜੇ ਉਹਨਾਂ ਕੋਲ ਸੰਸਕਾਰ ਨਹੀਂ ਚਲ ਚਲ ਕੇ ਜੋ ਉਹਨਾਂ ਨੂੰ ਅਨੁਭਵ ਮਿਲੇ ਦੂਸਰੇ ਅਸਾਧਾਰਨ ਕੌ ਜਿਵੇਂ 10 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ। ਅੌਰੰਗਜ਼ੇਬ ਆਪਣੇ ਤਿੰਨ ਭਰਾਵਾਂ ਨੂੰ ਮਾਰ ਕੇ ਭਤੀਜਿਆਂ ਨੂੰ ਮਾਰ ਕੇ ਆਪਣੇ ਪਿਓ ਨੂੰ ਜ਼ਹਿਰ ਦੇ ਚਪਾ ਕੇ ਸਿੰਘਾਸਣ ਤੇ ਬੈਠਾ ਹੈ। ਕੀ ਕੰਮ ਕੋਈ ਉਹ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ। ਦਿਮਾਗ ਨਾ ਜੜੋ। ਮਨੁੱਖ ਨਾ ਵੈਸ਼ੀ ਹੋਵੇ। ਦਰਿੰਦਾ ਹੋਵੇ। ਉਹ ਕਰ ਸਕਦਾ। ਭਤੀਜਿਆਂ ਨੂੰ ਵੀ ਮਾਰ ਦੋ। ਭਰਾਵਾਂ ਨੂੰ ਵੀ ਮਾਰ ਦੋ। ਗੁੱड्ढे ਪਿਓ ਨੂੰ ਵੀ ਜੇਲ੍ਹ ਦੇ ਚੜ੍ਹਵਾ ਕੇ ਮਾਰੋ। ਵੱਡੀ ਰਹਿਣ ਜਾਂ ਆਰਾ ਆਈ। ਉਹਨੂੰ ਜਦ ਪਤਾ ਚੱਲਿਆ ਕਿ ਦਾਰੇ ਨੂੰ ਵੀ ਮਾਰ ਦਿੱਤਾ। ਸੁਣਿਆ ਸੀ ਉਸਨੇ ਪਹਿਲੇ ਸੁਜਾਨ ਨੂੰ ਮਾਰ ਦਿੱਤਾ ਹੈ। ਮੁਰਾਦ ਨੂੰ ਮਾਰ ਦਿੱਤਾ ਹੈ। ਪਰ ਜਦ ਹੁਣ ਪਤਾ ਚੱਲਿਆ ਦਾਰੇ ਨੂੰ ਵੀ ਮਾਰ ਦਿੱਤਾ। دارا بڑا نیک طبیعت انسان سی دانی مزاج سی اور گیانی سویوان فقیر طبیعت انسان سی جہاں آ رہا یہ وڈی بین اس درانال بڑا پیار کر دی سی اور دعاواں دعواں دی سی ਜੋ ਖੁਦਾ ਦੇ ਮਾਰਗ ਤੇ ਚਲੇ ਹੈ ਖੁਦਾ ਤੈਨੂੰ ਆਪਣੇ ਘਰ ਤੱਕ ਪੁਚਾਵੇ ਤੈਨੂੰ ਪੂਰ ਬੋਧ ਹਾਸਲ ਹੋਵੇ ਪਰ ਜਦ ਪਤਾ ਚਲਿਆ ਬੜੀ ਬੇਦਰਦੀ ਨਾਲ ਔਰੰਗਜ਼ੇਬ ਨੇ ਦਾਰੇ ਨੂੰ ਵੀ ਕਤਲ ਕਰ ਦਿੱਤਾ ਰੋਂਦੀ ਹੋਈ ਆਈ ਔਰੰਗਜ਼ੇਬ ਕੋਲ ਪਹਿਲੇ ਤੇ ਬੜੀ ਤੜਨਾ ਕੀਤੀ ਮੂਰਖਾ ਤੂੰ ਇਹ ਕੀ ਕੀਤਾ ਮਾਜ਼ੂਮ ਬੇਰਾਗ ਖੁਦਾ ਤਰਸ ਬੇਰਾਗ ਫਰਦੌਸ ਨਾਸ ਜੋਸੀ ਔਰ ਬੜਾ ਫੈਜ਼ ਦਿਲਵੰਦਾ ਫੈਜ਼ ਦਿਲਵੰਦਾ ਬੜਾ ਦਾਨੇ ਮિજાਜ ਦਾ ਉਹ ਉਹਨੇ ਵੀ ਮਾਰ ਦਿੱਤਾ ਕਿੰਨਾਂ ਅੰਦਰ ਇਤਨਾ ਜੋਸ਼ ਆਇਆ ਜਹਾਂ ਆਰਾਨੇ ਹੱਥ ਚੁਕ ਲਿਆ ਔਰੰਗਜ਼ੇਬ ਨੂੰ ਮਾਰਨ ਵਾਸਤੇ ਇਹ ਤੋ ਕਹੀ ਕੀਤਾ ਔਰੰਗਜ਼ੇਬ ਨੇ ਉਸੇ ਵਕਤ ਉਹਦੀ ਗੋਤ ਪਕੜੀ ਘਸੀਟ ਕੇ ਲੈ ਗਿਆ ਜਿਸ ਕਮਰੇ ਵਿੱਚ ਪਿਓ ਬੰਦ ਸੀ ਨਾਲ ਦੇ ਕਮਰੇ ਚ ਉਹਨੂੰ ਬੰਦ ਕੀਤਾ 7 ਸਾਲ ਵਿਚਾਰੀ ਜੇਲ੍ਹ ਦੇ ਚ ਰਹੀ ਇਹ ਕੰਮ ਕੋਈ ਹੋ ਕਰ ਸਕਦਾ ਹੈ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਜਿਹਦੇ ਕੋਲ ਦਿਮਾਗ ਨਹੀਂ ਸਿਰਫ ਜੜ ਬੂਸਾ ਹੋਵੇ ਕੁਛ ਵੀ ਕੁਛ ਵੀ ਐਸੇ ਮਨੁੱਖਾਂ ਦਾ ਜਲਦੀ ਜਨਮ ਨਹੀਂ ਆਉਂਦਾ ਹਿਟਲਰ ਜੈਸਿਆਂ ਦਾ ਜਲਦੀ ਜਨਮ ਨਹੀਂ ਆਉਂਦਾ ਹਰਨਾਕਰ ਜੈਸਿਆਂ ਦਾ ਜਲਦੀ ਜਨਮ ਨਹੀਂ ਕਿਤਨਾ ਮੋੜ ਕਿਤਨਾ ਚੇਤ ਪਸ਼ੂਆਂ ਨੂੰ ਮਾਰਦ ਕਰਕੇ ਸਤ ਸਾਲ ਦੇ ਪ੍ਰਹਿਲਾਦ ਨੂੰ 마ਸੂਮ ਬੱਚਾ ਹੈ ਔਰ ਨਾਕਸ਼ ਕਹਿੰਦਾ ਤੂੰ ਜਪਿਆ ਕਰ ਜਲ ਹਰ ਨਾਕਸ਼ ਹਲ ਹਰ ਨਾਕਸ਼ ਤਾਂ ਕਿ ਤੈਨੂੰ ਵੇਖ ਕੇ ਹੋਰ ਬੱਚੇ ਵੀ ਜਪਨ ਕਿ ਅਸੀਂ ਨਿਰੰਕਾਰ ਕਰਕੇ ਦੁਨੀਆ ਵਿੱਚ ਜਾਣੇ ਜਾਈਂ ਨਿਰੰਕਾਰ ਹੋਣ ਦੀ ਤੋਫੀਕ ਮਨੁੱਖ ਨੂੰ ਨਿਰੰਕਾਰ ਨੇ ਦਿੱਤੀ ਹੈ ਜਾਨ ਨਾਲ ਸੁਣਨਾ ਨਿਰੰਕਾਰ ਹੋਣ ਦੀ ਉਮੰਗ ਤੇ ਤੜਪ ਵੀ ਮਨੁੱਖ ਨੂੰ ਦਿੱਤੀ ਹੈ ਮਨੁੱਖ ਐਸਾ ਜੀਵਨ ਚਾਹੁੰਦਾ ਹੈ ਜਿਹਦੇ ਚ ਮੌਤ ਨਾ ਹੋਵੇ ਐਸਾ ਜੀਵਨ ਕੇਵਲ ਪ੍ਰਮਾਤਮਾ ਕੋਲ ਹੈ ਜਿਹਦੇ ਕੋਲ ਮੌਤ ਨਹੀਂ ਮਨੁੱਖ ਐਸਾ ਰਸ ਚਾਹੁੰਦਾ ਜੋ ਕਦੀ ਬੇਰਸ ਨਾ ਹੋਵੇ ਤਾਂ ਐਸਾ ਮਹਾਰਸਤ ਪ੍ਰਮਾਤਮਾ ਹੈ ਮਨੁੱਖ ਐਸਾ ਸੁਖ ਚਾਹੁੰਦਾ ਹੈ ਜੋ ਕਦੀ ਦੁੱਖ ਦੇ ਚਨਾ ਬਦਲੇ ਐਸਾ ਸੁਖ ਤੇ ਕੇਵਲ ਪਰਮਾਤਮਾ ਦਾ ਮਨੁੱਖ ਐਸੀ ਸ਼ਕਤੀ ਚਾਹੁੰਦਾ ਹੈ ਜੋ ਕਦੀ ਕਮਜ਼ੋਰੀ ਦੇ ਚਨਾ ਬਦਲੇ ਉਸ ਮਹਾ ਸ਼ਕਤੀ ਦਾ ਨਾ ਹੀ ਤੇ ਪਰਮਾਤਮਾ ਹੈ ਔਰ ਹੀ ਮਨੁੱਖ ਪਰਮਾਤਮਾ ਹੋਣਾ ਚਾਹੁੰਦਾ ਹੋਣਾ ਚਾਹੁੰਦਾ ਪਰਮਾਤਮਾ ਹੋਣ ਦੀ ਸੌਗਾਤ ਪਰਮਾਤਮਾ ਨੇ ਹਰ ਮਨੁੱਖ ਨੂੰ ਦਿੱਤੀ ਹੈ ਹਰ ਇੱਕ ਨੂੰ ਦਿੱਤੀ ਹੈ ਕਿਸ ਤਰ੍ਹਾਂ ਪਰਮਾਤਮਾ ਵੇਖਦਾ ਹੈ ਸਭ ਕੁਝ ਵੇਖਦਾ ਹੈ ਮਨੁੱਖ ਵੀ ਵੇਖਦਾ ਹੈ ਇਹ ਗੱਲ ਵਖਰੀ ਹੈ ਸਭ ਕੁਝ ਨੂੰ ਵੇਖਣ ਦੀ ਤੋਫੀਕ ਨਹੀਂ ਪਰ ਵੇਖਦਾ ਪਰਮਾਤਮਾ ਸੁਣਦਾ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਹੈ ਸਦਾ ਵੇਖਦਾ ਪਿਆ ਸਭ ਨੂੰ ਵੇਖਦਾ ਪਿਆ ਸਭ ਨੂੰ ਸੁਣਦਾ ਪਿਆ ਸਦਾ ਸੁਣਦਾ ਪਿਆ ਠਾਕਰ ਹਮਰਾ ਸਦ ਬੋਲੰਦਾ ਸਦਾ ਬੋਲਦਾ ਪਿਆ ਔਰ ਉਹਦਾ ਬੋਲ ਸਾਰੀ ਦੁਨੀਆ ਦੇ ਜਮੁੰਜਰੇ ਆਨਾਹਦਨਾ ਮਨੁੱਖ ਵੀ ਸੁਣਦਾ ਵੇਖਦਾ ਹੈ ਮਨੁੱਖ ਵੀ ਸਮਝਦਾ ਹੈ ਪਰ ਸੀਮਤ ਹੈ ਮਨੁੱਖ ਵੀ ਜਾਣਦਾ ਹੈ ਪਰ ਸੀਮਤ ਹੈ کہ اسیم ہونا چاہنا ہے اسیم تو کیول پرماتما ہی منک پرماتما ہونا چاہتا ہے پرماتما دی اندر بک ہے اور انج کہہ لو شاید پرماتما نہیں پائی ہے اور ایسا ہو سکے پرماتما ہو سکے ایسی توفیق بھی پرماتما نے دیکھی ہے شاید اسی واسطے زفر کہہ بنایا اے زفر خالق نے کب ਇਨਸਾਨ ਸੇ ਵੱਡ ਕਰ ਮਲਿਕ ਕੋ ਦੇਵ ਕੋ ਜਿੰ ਕੋ ਪਰੀ ਕੋ ਊਰੇ ਗਿਲਮਨ ਮਨੁਖ ਤੋ ਵੱਧ ਪਰਮਾਤਮਾ ਨੇ ਕਿਸੇ ਨੂੰ ਨਹੀਂ ਬਣਾਇਆ ਕਿਉਂਕਿ ਮਨੁਖ ਦਾ ਹੀ ਭਵਿਸ਼ ਹੈ ਪਰਮਾਤਮਾ ਹੋਣਾ ਪਸ਼ੂਆਂ ਦਾ ਭਵਿਸ਼ ਅਜੇ ਮਨੁਖ ਹੋਣਾ ਹੈ ਬਨਸਪਤੀ ਦਾ ਭਵਿਸ਼ ਅਜੇ ਪਸ਼ੂ ਹੋਣਾ ਹੈ ਪਥਰਾਂ ਦਾ ਭਵਿਸ਼ ਤੇ ਅਜੇ ਬਨਸਪਤੀ ਹੋਣਾ ਹੈ ਕੇਵਲ ਮਨੁਖ ਦਾ ਭਵਿਸ਼ ਹੈ ਪਰਮਾਤਮਾ ਹੋਣਾ ਪਰ ਉਹਦਾ ਮਹੀਨਾ ਪਿਛ ਗਿਆ। ਇਸ ਸਾਲ ਦੇ ਜੋ ਲੰਘੇ। ਮੈਂ ਕਾਨਪੁਰ ਦੇ ਸੀ। ਸੱਜਣ ਮਿੱਤਰ ਨਾਲ ਸਨ। ਪਹੁਰਤ ਵੇਲੇ ਮੈਂ ਨਿਤਨੇਮ ਵਿਆਹ ਘਰਾਂ ਤੇ ਫੋਨ ਆਈ ਦਿੱਲੀ ਤੋਂ। ਮੈਂ ਕਿ ਖੈਰ ਹੋ ਗਈ ਸਹੀ ਕਿ ਐ ਅਮਰਤ ਵੇਲੇ 4.5 ਹੋ ਜੇ ਕਿ ਕੌਣ ਫੋਨ ਕਰ ਰਿਹਾ ਹੈ। ਦਿੱਲੀ ਤੋਂ ਇੱਕ ਨੌਜਵਾਨ ਕੋਛਣਾ ਜਾਣਦਾ ਮੈਨੂੰ ਕੋਈ ਮਸਕੀਨ ਜੀ ਸੁਣਿਆ ਤੁਸੀਂ ਭਵਿਸ਼ ਵਕਤਾ ਭਵਿਸ਼ ਜਾਣਦੇ ਹੋ ਮੈਂ ਕਹਾ ਜਾਣਨਾ ਭਵਿਸ਼ ਬਤਤਾ ਭਵਿਸ਼ ਜਾਣਨਾ ਖੰਡ ਗਿਆ ਤੁਸੀਂ ਕਿਹਨੋਂ ਤੁਸੀਂ ਆ ਰਹੇ ਹੋ ਨਾ ਦਿੱਲੀ 21 22 ਸੰਧ ਬਾਬਾ ਅਤਰ ਸਿੰਘ ਜੀ ਦੀ ਵਰਸੀ ਤੇ ਮੈਂ ਪਹੁੰਚਣਾ ਸੀ ਤੁਸੀਂ ਆ ਰਹੇ ਹੋ ਅਸੀਂ ਪੋਸਟਰ ਪਰ ਹੈ ਨੇ ਅਸੀਂ ਤੁਹਾਡੇ ਕੋਲ ਆਵਾਂਗੇ ਆਪਣਾ ਭਵਿਸ਼ ਜਾਣਨ ਵਾਸਤੇ ਮੈਂ ਕਹਉ ਦੋ ਤੀ ਗੱਲ ਬਹੁਤ ਲੰਬੀ ਹੋ ਜਾਏਗੀ ਬਹੁਤ ਦਿਨ ਭੈਣੇ ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਦਾ ਤੁਸੀਂ ਹੁਣੇ ਹੀ ਪੁੱਛ ਲੋ ਕਹਿੰਦੇ ਹੁਣੇ ਹੀ ਦੱਸ ਦਿਓਗੇ ਹੁਣ ਤੇ ਦੱਸ ਦਿਓਗੇ ਮੈਂ ਕਹਾਂ ਹੁਣੇ ਹੀ ਦੱਸ ਦਿਆਂ ਤੇ ਮੇਰਾ ਭਵਿਸ਼ ਕੀ ਹੈ ਮੈਂ ਕਿ ਕੇਵਲ ਤੇਰਾ ਹੀ ਨਹੀਂ ਤੇਰੇ ਸਾਰੇ ਪਰਿਵਾਰ ਦਾ ਸਾਰੇ ਸੰਸਾਰ ਦੇ ਮਨੁੱਖਾਂ ਦਾ ਇੱਕੋ ਹੀ ਭਵਿਸ਼ ਹੈ ਪਰਮਾਤਮਾ ਦਾ ਔਰ ਕੋਈ ਭਵਿਸ਼ ਨਹੀਂ ਚੰਗਾ ਪਰਿਵਾਰ ਮਿਲ ਗਿਆ ਤ੍ਰਿਪਤੀ ਨਹੀਂ ਮਿਲੇਗੀ میں لگے ہے پریشانیاں نہیں جان گیا بڑی دھن سمپا مل گئی رحم اچا محل مکان مل گیا بے چینی نہیں جائے گی بڑا بینک بیلنس ہو گیا نوٹا دے امبار لگ گئے بیاکلتا نہیں جائے گی دکھ نہیں جائے گا دکھ نہیں جائے گا بے چینی نہیں جائے گی پریشانی نہیں جائے گی ਚਿੰਤਾ ਨਹੀਂ ਜਾਏਗੀ ਕਿ ਸਭ ਕੁਝ ਉਦੋਂ ਮਿਟਣਗੇ ਜਿਸ ਦਿਨ ਪ੍ਰਮਾਤਮਾ ਮਿਲੇ ਉਸ ਤੋਂ ਪਹਿਲੇ ਦੁੱਖ ਵੀ ਬਣਿਆ ਰਹੇਗਾ ਸੰਤਾਪ ਵੀ ਬਣਿਆ ਰਹੇਗਾ ਕਿ ਹੋਇਆ ਤੂੰ ਚੋਟੀ ਦਾ ਧਨਵਾਨ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਚਿੰਤਾ ਵੀ ਬਣੀ ਰਹੇਗੀ ਕਿ ਹੋਇਆ ਤੂੰ ਦਾਰਸ਼ਨਿਕ ਤੇ ਫਿਲਾਸਫਰ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਕਲੇਸ਼ ਵੀ ਬਣਿਆ ਰਹੇਗਾ ਕਿ ਹੋਇਆ ਤੂੰ ਬਹੁਤ ਵੱਡਾ ਸ਼ਕਤੀਸ਼ਾਲੀ ਰਾਜਨੀਤਿਕ ਹੋ ਗਿਆ دنوان ہو جائیں کی ہوا تیرا محل اچھا ہو گیا مکان بہت وڈا ہو گیا دل کی ویکلتا نہیں جائے گی یہ سب کچھ اس دن مٹے گا جس دن تو پرماتما ہو جائے گا ہر جن ایسا چاہیے جیسا ہر ہی ہوئے بگت کبھی ایلانیا کہ بگڑ کبھیر رام دھوائی ਸਾਚ ਭਇਓ ਅਨ ਕਥੇ ਨ ਜਾਇ ਕੰਧ ਸੰਤਾਂ ਦੀ ਸੰਗਤ ਦੇ ਆਪਾ ਐਸੇ ਤਬਦੀਲ ਹੋਏ ਕਿ ਹੋ ਗਏ ਸੱਚ ਹੋ ਗਏ ਹੁਣ ਸੱਚ ਤੇ ਪ੍ਰਮਾਤਮਾ ਤੋ ਕਬੀਰ ਕਹਿੰਦੇ ਨਾ ਹੋਵੇਗਾ ਪ੍ਰਮਾਤਮਾ ਸੱਚ ਆਪਾਂ ਵੀ ਸੱਚ ਹੋ ਗਏ ਤਿਆਨ ਨਾਲ ਸੁਣਨਾ ਬਿਗਰੇਉ ਕਬੀਰ RAM ਦੁਆਇ ਸਾਚ ਭਇਓ ਅਨ ਕਥੇ ਨ ਜਾਇ ਮੈਂ ਸੱਚ ਹੋ ਗਏ ਅਗਤ ਹੋ ਜਾਏ ਚੜੇsinghasan ਮਿਲੇ ਹੈ सारंगवाणी राम कवेरा एक बहे है कोई न सके पहचानि मैं कह सारे मनुखਾਂ ਦਾ ਇੱਕੋ ਹੀ ਭਵਿਸ਼ਯ राम ਹੋ ਜਾਣਾ भगवान ਹੋ ਜਾਣਾ परमात्मा ਹੋ ਜਾਣਾ ਤੇ ਪਰਮਾਤਮਾ ਹੋਣ ਦੇ ਵਸੀਲੇ ਪਰਮਾਤਮਾ ਨੇ ਬਖਸ਼ੇ ਹੋਏ ਨੇ ਸਾਰਿਆਂ ਨੂੰ ਦਿੱਤੇ ਨੇ ਸੀਮਤ ਨੇ ਇਹ ਅਸੀਮ ਹੋ ਸਕਦੇ ਨੇ ਉਹਨੂੰ ਯਾਦ ਕਰ ਕਰਕੇ ਜੇ ਮੇ요 ਸੁਨੋ ਯਾਦ ਕਰੀਏ ਪਹਿਲੇ ਦਰ ਤੱਕ ਪਹੁੰਚੀਏ ਫਿਰ ਦਰ ਨਹੀਂ ਘਰ ਦੇ ਵਿੱਚ ਪ੍ਰਵੇਸ਼ ਕਰਾ ਦੇ